ਓਏ, ਛੱਡ ਇਹਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਦੋਸਤੋ, ਅੱਜ ਹੈ ਮੀਂਹ ਵਾਲਾ ਦਿਨ ਤੇ ਮੀਂਹ ਪੈ ਰਿਹਾ, ਕਿਣੀਆਂ ਪੈ ਰਹੀਆਂ, ਮਤਲਬ ਮੀਂਹ ਨਹੀਂ ਪੈ ਰਿਹਾ, ਕਿਣੀਆਂ ਪੈ ਰਹੀਆਂ ਹਲਕੀ ਹਲਕੀਆਂ। ਆਹ ਦੇਖੋ, ਹਲਕੀ ਹਲਕੀ ਕਿਣੀਆਂ ਪੈ ਰਹੀਆਂ। ਆਹ ਸਾਡਾ ਖੂਹ। ਸਵੇਰ ਦਾ ਟਾਈਮ, ਹਜੇ ਕੋਈ ਨਹੀਂ ਨਿਕਲਿਆ ਬਾਹਰ। ਆਪਾਂ ਚੱਲਦੇ ਹਾਂ ਘੁੰਮਣ। ਤੇ ਹਾਂਜੀ ਦੋਸਤੋ, ਤੇ ਤੁਹਾਨੂੰ ਮੈਂ ਨਾ ਅੱਜ ਪਿੰਡਾਂ ਵਿੱਚ ਜਿਹੜੀ ਖੂਬਸੂਰਤੀ ਆ, ਖੇਤਾਂ ਵਿੱਚ ਦਿਖਦੀ ਜ਼ਿਆਦਾ, ਠੀਕ ਆ, ਤੁਹਾਨੂੰ ਮੈਂ ਦਿਖਾਉਂਦਾ, ਰੁਕ ਜਾਓ ਮਾੜਾ ਜਿਹਾ। ਇਹ ਆਹ ਦੇਖੋ, ਆਹ ਦੇਖੋ ਹਰਿਆਲੀ, ਹਰਿਆਲੀ ਹੀ ਹਰਿਆਲੀ। ਤੇ ਇਸ ਤੋਂ ਬਾਅਦ ਆਹ ਦੇਖੋ, ਹਾਂ। ਠੀਕ ਹੈ ਜੀ, ਇਹ ਆ ਰਾਇਆ। ਤੇ ਖੂਬਸੂਰਤੀ ਦੇਖੋ ਯਾਰ ਤੁਸੀਂ ਯਾਰ, ਮਤਲਬ ਦੇਖੇ ਹੋਈ ਬਣਦੀ ਹੈ ਨਾ ਇਹ ਚੀਜ਼ਾਂ, ਮਤਲਬ ਕਿ ਬਹੁਤ ਵਧੀਆ ਲੱਗਦੀ ਯਾਰ, ਹੈ ਨਾ। ਆਹ ਦੇਖੋ, ਤੇ ਤੁਹਾਨੂੰ ਮੈਂ ਹੋਰ ਵੀ ਅੱਗੇ ਦਿਖਾਉਂਦਾ, ਰੁਕ ਜਾਓ ਮਾੜਾ ਜਿਹਾ, ਰੁਕੋ, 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 ਰੁਕੋ। ਇਹ ਆਹ ਦੇਖੋ। ਇਹ ਆ ਗੰਨਿਆਂ ਦਾ, ਇਹ ਆ ਜੀ ਗੰਨਿਆਂ ਦਾ ਖੇਤ। ਸਾਡੇ ਇੱਧਰ ਆਗ ਵੀ ਬੋਲ ਦਿੰਦੇ ਆ, ਆਗ, ਆਗ ਮਤਲਬ ਆਗ ਅਲੱਗ ਚੀਜ਼ ਆ। ਤੇ ਗੰਨਿਆਂ ਦਾ ਖੇਤ।
ਪਿੰਡਾਂ ਦਾ ਯਾਰ ਮਾਹੌਲ ਬਹੁਤ ਵਧੀਆ ਨਾ, ਤੇ ਸੈਰ ਕਰਨ ਨੂੰ ਬਹੁਤ ਵਧੀਆ। ਦੇਖੋ, ਮੈਂ ਪਿੰਡ ਵਿੱਚ ਹੀ ਰਹਿੰਦਾ ਤੇ ਮੈਂ ਇੱਧਰ ਖੇਤਾਂ ਵੱਲ ਸੈਰ ਕਰਨ ਆਇਆ ਹੋਇਆ। ਤੇ ਇੱਥੇ ਤੁਹਾਨੂੰ ਕੋਈ ਟ੍ਰੈਫਿਕ ਨਹੀਂ ਮਿਲੂਗੀ, ਹੈ ਨਾ, ਤੇ ਨਾ ਕੋਈ ਗੱਡੀਆਂ ਦਾ ਕੋਈ ਸ਼ੋਰ ਸ਼ਰਾਬਾ, ਪੀ ਪੀ ਪੈ ਪੈ, ਕੁਛ ਮਤਲਬ ਕੁਛ ਵੀ ਨਹੀਂ ਮਿਲਣਾ। ਇੱਥੇ ਸਿਰਫ ਤੁਹਾਨੂੰ ਇੱਕ ਸ਼ਾਂਤੀ ਮਿਲਣੀ ਹੈ ਨਾ ਬਿਲਕੁਲ। ਤੇ ਉਸ ਤੋਂ ਬਾਅਦ ਪੰਛੀਆਂ ਦੀ ਆਵਾਜ਼ਾਂ ਯਾਰ, ਮਤਲਬ ਅਲੱਗ-ਅਲੱਗ ਪੰਛੀਆਂ ਦੀ ਆਵਾਜ਼ਾਂ। ਸ਼ਾਇਦ ਤੁਸੀਂ ਸੁਣ ਵੀ, ਇਹਦਾ ਮਾਈਕ ਸ਼ਾਇਦ ਪ੍ਰੋਪਰ ਨਾ ਕੰਮ ਕਰਦਾ ਹੋਵੇ। ਤੇ ਪੰਛੀਆਂ ਦੀ ਆਵਾਜ਼ਾਂ ਯਾਰ, ਮਤਲਬ ਕਿ ਮਾਈਂਡ ਨਾ ਪੂਰਾ ਮਤਲਬ ਕਿ ਸ਼ਾਂਤ ਹੋ ਜਾਂਦਾ ਨਾ। ਆਹ ਏ ਸਾਡੀ ਛੱਪੜੀ। ਤੇ ਪਿੰਡ ਦੇ ਲੋਕ ਕੀ ਕਰਦੇ, ਜਿਹੜਾ ਵੀ ਆਪਣਾ ਵੇਸਟ ਵਗੈਰਾ ਹੁੰਦਾ ਹੈ, ਜੋ ਵੀ ਕੂੜਾ ਕਬਾੜ ਹੁੰਦਾ, ਉਹ ਇੱਥੇ ਆ ਗੇਰ ਦਿੰਦੇ ਆ। ਤੇ ਮਤਲਬ ਹੋਰ ਆ ਕੇ ਆਪਣਾ ਜੋ ਗੱਡੀ ਗੁੱਡੀ ਹੁੰਦੀ ਆ, ਉਹ ਇੱਥੋਂ ਚੱਕ ਲੈਂਦੀ ਆ ਤੇ ਅੱਗੇ ਜਾ ਕੇ ਡਿਸਕਾਰਡ ਕਰ ਦਿੰਦੀ ਆ। ਤੇ ਦੋਸਤੋ, ਇਹ ਤੁਹਾਨੂੰ ਪਤਾ ਕੀ ਹੈ, ਇਹ ਜਿਹੜੇ ਤੁਸੀਂ ਖੂਬਸੂਰਤੀ ਦੇਖਦੇ ਆ ਜੀ, ਘਰਾਂ ਵਿੱਚ ਜਿਹੜੇ ਤੁਹਾਡੇ ਸਬਜ਼ੀਆਂ ਨੂੰ ਤੜਕੇ ਲੱਗਦੇ ਆ ਨਾ, ਸਰ੍ਹੋਂ ਦਾ ਤੇਲ ਆ, ਉਹ ਸਰ੍ਹੋਂ ਦਾ ਤੇਲ ਇਹ ਤੋਂ ਹੀ ਬਣਦਾ ਹੈ। ਦੇਖ ਲਓ, ਇਹਦੀ ਖੂਬਸੂਰਤੀ ਦੇਖ ਲਓ ਪਹਿਲਾਂ, ਕਿੰਨੀ ਖੂਬਸੂਰਤ ਮਤਲਬ ਕਿ ਬਣਾ ਦਿੰਦਾ ਹੈ। ਤੇ ਉਸ ਤੋਂ ਬਾਅਦ ਸਰ੍ਹੋਂ ਦਾ ਤੇਲ ਇਹ ਚੋਂ ਨਿਕਲਦਾ ਹੈ। ਤੇ ਜਿਹੜੇ ਘਰਾਂ 'ਚ ਤੜਕੇ ਲੱਗਦੇ ਆ, ਉਹ ਇਹ ਤੋਂ ਹੀ ਲੱਗਦੇ ਆ। ਦੇਖ ਲਓ ਯਾਰ, ਵਾਕਈ ਯਾਰ ਬਹੁਤ ਸੋਹਣਾ ਲੋਕੇਸ਼ਨ ਹੈਗਾ। ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਹੈ ਨਾ, ਸਿਰਫ ਪੰਛੀਆਂ ਦੀਆਂ ਆਵਾਜ਼ਾਂ ਸੁਣ ਰਹੀ ਆ। ਕੋਈ ਗੱਡੀਆਂ ਦਾ ਕੋਈ ਟ੍ਰੈਫਿਕ ਨਹੀਂ, ਕੋਈ ਗੱਡੀਆਂ ਦੀ ਆਵਾਜ਼ਾਂ ਨਹੀਂ ਹੈਗੀਆਂ। ਤੇ ਤੁਸੀਂ ਸੁਣ ਰਹੇ ਹੋਣੇ ਵੀ ਕੋਈ ਆਵਾਜ਼, ਕੋਈ ਕਿਸੇ ਕਿਸਮ ਦੀ ਆਵਾਜ਼ ਨਹੀਂ ਆ ਰਹੀ ਹੈਗੀ, ਸਿਰਫ ਪੰਛੀ ਦੀ ਆਵਾਜ਼ ਆ ਰਹੀ ਹੈ। ਤੇ ਇੱਕ ਜਿਹੜੀ ਹਵਾ ਚੱਲ ਰਹੀ ਹੈ ਨਾ, ਕਿੰਨੀ ਠੰਡੀ ਠੰਡੀ ਹਵਾ ਚੱਲ ਰਹੀ ਹੈ ਯਾਰ। ਇਹ ਚੀਜ਼ਾਂ ਜਦੋਂ ਦੇਖਣ ਨੂੰ ਮਿਲਣੀਆਂ, ਹੈ ਨਾ, ਬਹੁਤ ਵਧੀਆ ਲੱਗਦਾ। ਤੇ ਹਾਂਜੀ ਦੋਸਤੋ, ਇਹ ਆ ਨਾ ਸਾਡੇ ਇੱਥੇ ਪਿੰਡ ਵਿੱਚ ਨਾ ਬੇਰਾਂ ਦੇ ਪੇੜ ਆ, ਇਹ ਬੇਰ ਲੱਗੇ ਹੋਏ ਆ। ਤੇ ਤੁਸੀਂ ਸੋਚਦੇ ਹੋਣੇ ਯਾਰ ਕਿ ਇਹ ਬੇਰ ਹੀ ਆ ਤੇ ਸਪੈਸ਼ਲ ਕਿਆ ਹੈ? ਦੇਖੋ, ਇਹਦੇ ਵਿੱਚ ਸਪੈਸ਼ਲ ਇਹ ਹੈ ਕਿ ਇਹ ਬੇਰ ਜਿਹੜੇ ਲੱਗੇ ਹੋਏ ਨਾ, ਹੋਰ ਮਤਲਬ ਕਿ ਰੋਪੜ, ਹੋਰ ਸ਼ਹਿਰ ਦੇ ਲੋਕਾਂ ਨੇ ਨਾ ਇੱਥੇ ਆ ਕੇ ਜ਼ਮੀਨ ਲੈ ਕੇ ਬੀਜੇ ਹੋਏ ਆ। ਬਟ ਸਾ ਕਿਆ, ਇੱਥੇ ਕੋਈ ਸਿਕਿਉਰਿਟੀ ਨਹੀਂ, ਕੋਈ ਰੋਕ ਟੋਕ ਨਹੀਂ। ਮਤਲਬ ਜਿਹੜਾ ਬੰਦਾ ਦੇਖਦਾ ਉਹ ਖਾ ਲੈਂਦਾ ਆ ਕੇ। ਮੈਂ ਤਾਂ ਇੱਥੇ ਕੋਈ ਦੇਖਿਆ ਨਹੀਂ ਹੁਣ ਤੱਕ ਵੀ ਕੋਈ ਰੋਕਦਾ ਹੋਵੇ। ਤੇ ਅੱਜ ਕਿ ਮਤਲਬ ਪਤਾ ਨਹੀਂ ਵਿਸ਼ਵਾਸ ਆ ਨਾ, ਵੀ ਵਿਸ਼ਵਾਸ ਆ ਵੀ ਯਾਰ ਹਾਂ ਕੋਈ ਗੱਲ ਨਹੀਂ, ਵੱਧ ਤੋਂ ਵੱਧ ਕਿੰਨੇ ਖਾ ਲੂੰਗਾ ਯਾਰ, ਹੈ ਨਾ। ਤੇ ਆਹ ਡੋਗੀ ਖੇਡਦੇ। ਓ ਹੈਲੋ, ਕੀ ਹੋ ਗਿਆ ਤੁਹਾਨੂੰ? ਕੀ ਹੋਇਆ? ਖੇਡਦੇ ਪਏ ਆ ਸਾਰੇ, ਮਸਤੀ ਕਰਨ ਲੱਗੇ ਆ। क्या कर रहे? क्या ਹੋਇਆ? ਤੇ ਆਹ ਪਿਆਜ਼ ਬੀਜਿਆ ਹੋਇਆ ਉਹਨਾਂ ਨੇ। ਆਹ ਦੇਖੋ, ਸਾਰਾ ਇਹ ਪਿਆਜ਼ ਹੈ, ਉਹ ਸਿਰੇ ਤੇ ਲਿਖਦਾ ਪਿਆਜ਼। ਤੇ ਦੋਸਤੋ, ਦੇਖੋ, ਮੀਂਹ ਫੇਰ ਸਟਾਰਟ ਹੋ ਗਿਆ। ਇਹ ਉੱਪਰ ਕਿਣੀਆਂ ਪੈ ਗਈਆਂ ਤੇ ਕੈਮਰੇ ਉੱਤੇ ਦੇਖਿਓ। ਆਹ ਦੇਖੋ। ਆਹ ਦੇਖਿਆ, ਕਿੱਡਾ ਵੱਡਾ ਅਮਰੂਦ ਲੱਗਿਆ ਹੋਇਆ। ਪੱਕਾ ਕੱਚਾ ਇਹ? ਕੱਚਾ ਯਾਰ ਹਜੇ ਨਾ, ਕੱਚਾ ਹੈ। ਹਨਾ ਓਏ, ਪੰਜਾ ਮਾਰੀਂ ਕਿਤੇ। ਤੇ ਦੋਸਤੋ, ਮੀਂਹ ਫੇਰ ਸਟਾਰਟ ਹੋ ਗਿਆ, ਕਿਣੀਆਂ ਹੈਗਾ ਮਤਲਬ ਫੇਰ ਸਟਾਰਟ ਹੋ ਗਈਆਂ। ਤੇ ਇੰਨਾ ਸੀ ਸਾਡਾ ਛੋਟਾ ਜਿਹਾ ਬਲੌਗ। ਜੇ ਵਧੀਆ ਲੱਗਿਆ ਤਾਂ ਨਾ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਆ ਕਿਸੇ ਹੋਰ ਬਲੌਗ 'ਚ।